ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੋਰ ਸੁਣਾਓ, ਸਭ ਵਧੀਆ? ਆ ਪੰਜਾਬ 'ਚ ਜਿਹੜਾ ਮੁੱਦਾ ਚੱਲਣ ਦਿਆ ਵਾ ਵੀ ਭਈਆਂ ਵਾਲਾ, ਇਹਦੇ ਪਹਿਲੋਂ ਵੀ ਮੈਂ ਵੀਡੀਓ ਇੱਕ ਪਾਈ ਸੀ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਉਦੋਂ ਬੜਿਆਂ ਜਣਿਆਂ ਨੇ ਗਾਲਾਂ ਕੱਢੀਆਂ ਸੀ ਵੀ ਤੁਸੀਂ ਭਈਆਂ ਦੇ ਵਿਰੁੱਧ। ਪਰ ਹੁਣ ਜੋ ਕੁਝ ਹੋ ਰਿਹਾ ਨਾ, ਇਹ ਸਿਰੋਂ ਪਾਣੀ ਲੰਘ ਚੁੱਕਾ ਵਾ। ਜਿਹੜੇ ਬੰਦੇ ਕਹਿੰਦੇ ਆ ਨਾ ਵੀ ਭਈਆਂ ਤੋਂ ਬਿਨਾਂ ਸਾਡਾ ਸਰਦਾ ਨਹੀਂ ਆ, ਪੰਜਾਬ ਦੀ ਇੰਡਸਟਰੀ ਬੰਦ ਹੋ ਜਾਊਗੀ, ਮੈਂ ਬੜੇ ਬੜੇ ਵਿਦਵਾਨਾਂ ਦੀਆਂ ਉਦੋਂ ਦੀਆਂ ਵੀਡੀਓ ਸੁਣਦਿਆਂ ਤੇ ਪਰ ਮੈਂ ਆਪਣੀ ਵੀਡੀਓ ਪਾਈ ਤੇ ਸਾਰਿਆਂ ਦੀਆਂ ਵੀਡੀਓ ਸੁਣੀਆਂ ਵਾ। ਅਸੀਂ ਅਰਬ ਕੰਟਰੀ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਬਾਹਰ ਆਣ ਕੇ ਬੈਠੇ ਹਾਂ, ਟਰਾਲਾ ਚਲਾ ਰਹੇ ਹਾਂ। ਅਸੀਂ ਦੋ ਸਾਲ ਬਾਅਦ ਆਪਣਾ ਵੀਜ਼ਾ ਰੀਨਿਊ ਕਰਾਉਂਦੇ ਹਾਂ ਤੇ ਅਸੀਂ ਭਾਵੇਂ ਇੱਥੇ ਵੀਹ ਸਾਲ ਕੰਮ ਕਰ ਲਈਏ ਤੇ ਭਾਵੇਂ ਚਾਲੀ ਸਾਲ ਕਰ ਲਈਏ, ਫਿਰ ਸਾਨੂੰ ਮੁੜ ਕੇ ਪੰਜਾਬ ਹੀ ਜਾਣਾ ਪੈਂਦਾ ਵਾ, ਨਾ ਕਿ ਇੱਥੇ ਸਾਨੂੰ ਪੀਆਰ ਮਿਲਦੀ ਆ। ਹਾਂ, ਸੋਹਣੀ ਰੋਟੀ ਕਮਾ ਰਹੇ ਆ, ਆਪਣਾ ਪਰਿਵਾਰ ਪਾਲ ਰਹੇ ਆ, ਪਰ ਦੋ ਸਾਲ ਬਾਅਦੋਂ ਸਾਡੀ ਵੈਰੀਫਿਕੇਸ਼ਨ ਹੁੰਦੀ ਆ, ਸਾਡਾ ਵੀਜ਼ਾ ਲੱਗਦਾ ਵਾ, ਸਭ ਕੁਝ ਹੁੰਦਾ ਵਾ, ਫਿੰਗਰਿੰਗ ਹੁੰਦੀ ਆ, ਸਾਡਾ ਰਿਕਾਰਡ ਚੈੱਕ ਕੀਤਾ ਜਾਂਦਾ ਵਾ। ਹਾਂ, ਜੇ ਪੰਜਾਬ ਦੇ ਵਿੱਚ ਤੁਸੀਂ ਤੁਹਾਡਾ ਭਈਆਂ ਤੋਂ ਬਿਨਾਂ ਨਹੀਂ ਸਰਦਾ ਨਾ, ਲਿਆਓ ਭਈਏ, ਜੰਮ ਜੰਮ ਲਿਆਓ, ਕਿਉਂਕਿ ਫੈਕਟਰੀਆਂ ਦੇ ਵਿੱਚ ਜਿਹੜਾ ਤੁਸੀਂ ਚਲਾਉਣੀਆਂ ਆਪਣੀਆਂ ਇੰਡਸਟਰੀ ਚਲਾਉਣੀ ਆ, ਉਹਨਾਂ ਦੀ ਇੱਕ ਵੈਰੀਫਿਕੇਸ਼ਨ ਹੋਵੇ। ਉਹ ਸਾਲ ਬਾਅਦੋਂ ਉਹਨਾਂ ਦਾ ਇੱਕ ਡਾਟਾ ਕਲੈਕਟ ਹੋਵੇ, ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਵੀ ਉਹ ਕਿੱਥੋਂ ਦਾ, ਕੀ ਕਰਦਾ, ਕੀ ਰਹਿਣ ਵਾਲਾ ਵਾ, ਉਹਦਾ ਮਾਂ ਪਿਓ ਕੌਣ ਆ, ਉਹਨੇ ਇੱਥੇ ਵੋਟ ਬਣਾਈ ਆ ਕਿ ਨਹੀਂ ਬਣਾਈ। ਪਹਿਲੀ ਤੇ ਗੱਲ, ਵੋਟ ਬਣਾਉਣ ਦਾ ਅਧਿਕਾਰ ਜਿਹੜਾ ਬੰਦ ਹੋਣਾ ਚਾਹੀਦਾ ਵਾ। ਸਿਰਫ ਜਿਹੜਾ ਪੰਜਾਬ 'ਚ ਜੰਮ ਪਲ ਆ, ਪੰਜਾਬ ਦਾ ਹਿੰਦੂ ਹੋ ਗਿਆ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਜੋ ਵੀ ਇੱਥੇ ਭਾਈਚਾਰੇ ਪਹਿਲੋਂ ਰਹਿ ਰਹੇ ਆ, ਜਿਨ੍ਹਾਂ ਦਾ ਜੰਮ ਪਲ ਆ, ਉਹੋ ਹੀ ਸਿਰਫ ਜ਼ਮੀਨ ਲੈ ਸਕਣ, ਉਹੋ ਹੀ ਆਪਣੀ ਵੋਟ ਦਾ ਅਧਿਕਾਰ ਰੱਖ ਸਕਣ। ਬਾਕੀ ਸਾਰਿਆਂ ਕੋ ਜਿਹੜਾ ਵਾ ਵੀ ਇਹ ਜੋ ਵੀ ਵੋਟਾਂ ਬਣਾਈਆਂ ਜਾਂ ਕੁਝ ਕੀਤੀਆਂ, ਇਹਨਾਂ ਦੀਆਂ ਕੈਂਸਲ ਕੀਤੀਆਂ ਜਾਣ ਤੇ ਇਹਨਾਂ ਦਾ ਸਾਲ ਬਾਅਦ ਇੱਕ ਵੈਰੀਫਿਕੇਸ਼ਨ ਹੋਵੇ। ਜਿਹੜਾ ਬੰਦਾ ਕ੍ਰਾਈਮ ਕਰਦਾ ਵਾ ਜਾਂ ਕੁਝ ਵੀ ਕਰਦਾ ਵਾ, ਪੰਜਾਬ ਦੇ ਵਿੱਚ ਆਣ ਕੇ ਗੰਦ ਪਾਉਂਦਾ ਵਾ, ਉਹ ਪੱਕਾ ਬਲੈਕ ਲਿਸਟ ਕੀਤਾ ਜਾਵੇ। ਹਰ ਕੰਪਨੀ ਦੇ ਵਿੱਚ, ਹਰ ਇੰਡਸਟਰੀ ਦੇ ਵਿੱਚ ਸਾਲ ਬਾਅਦੋਂ ਇੱਕ ਰਿਪੋਰਟ ਬਣਨੀ ਚਾਹੀਦੀ ਆ ਵੀ ਇਹ ਬੰਦਾ ਮੇਰੇ ਕੋਲ ਕੰਮ ਕਰ ਰਿਹਾ ਵਾ, ਉਹ ਡਿਟੇਲ ਦੇਵੇ, ਉਹਦੀ ਵੈਰੀਫਿਕੇਸ਼ਨ ਹੋਵੇ, ਉਹਦਾ ਇੱਕ ਕਾਰਡ ਬਣੇ ਵੀ ਇਹ ਪੰਜਾਬ ਦੇ ਵਿੱਚ ਕੰਮ ਕਰ ਰਿਹਾ, ਪਰ ਉਹਦੀ ਵੋਟ ਆ ਜਾਂ ਕੁਝ ਵੀ ਆ, ਆਧਾਰ ਕਾਰਡ ਆ, ਉਹ ਪੰਜਾਬ ਦਾ ਨਾ ਬਣੇ, ਉਹ ਉੱਥੋਂ ਦਾ ਹੀ ਰਵੇ ਜਿੱਥੋਂ ਦਾ ਜੰਮ ਪਲ ਆ। ਬਾਕੀ ਠੀਕ ਆ, ਕਈ ਵਿਦਵਾਨ ਵੱਧ ਘੱਟ ਵੀ ਬੋਲਦੇ ਆ, ਆਪਾਂ ਨੂੰ ਕੋਈ ਪਰਵਾਹ ਨਹੀਂ ਆ। ਜਿੱਥੇ ਸਟੈਂਡ ਆ, ਸਟੈਂਡ ਆ, ਹੈਗਾ ਵਾ, ਹੈਗਾ ਵਾ। ਅਸੀਂ ਆਂਹਦੇ ਆ ਵੀ ਜੇ ਅੱਜ ਭਈਆਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਤੇ ਇਹੋ ਜਿਹਾ ਟਾਈਮ ਆਉਣਾ ਵਾ ਵੀ ਤੁਸੀਂ ਭਈਆਂ ਦੇ ਅਗਾੜੀ ਹੱਥ ਅੱਡਿਆ ਕਰਨੇ ਆ, ਉਹਨਾਂ ਤੁਹਾਡੇ ਤੇ ਰਾਜ ਕਰਨਾ ਵਾ। ਕਿਉਂਕਿ ਜਦੋਂ ਉਹ ਬਹੁਤ ਗਿਣਤੀ 'ਚ ਹੋ ਗਏ, ਉਹਨਾਂ ਦੇ ਮੰਤਰੀ, ਮੁੱਖ ਮੰਤਰੀ ਆਪੇ ਉਹਨਾਂ ਦੇ ਬਣਨੇ ਆ, ਐਮਐਲਏ ਬਣਨੇ ਆ। ਉਹ ਤੇ ਕਹਿੰਦੇ ਆ ਫਿਰ ਜੋਗੀ ਵਰਗਾ ਮੁੱਖ ਮੰਤਰੀ ਚਾਹੀਦਾ, ਤੇ ਕਈ ਸਾਡੇ ਸਿਰਾਂ 'ਚ ਪੱਗਾਂ ਵੀ ਜਿਨ੍ਹਾਂ ਵਸਾਈਆਂ ਤੇ ਉਹ ਵੀ ਆਂਹਦੇ ਵੀ ਮੁੱਖ ਮੰਤਰੀ ਜਿਹੜਾ ਜੋਗੀ ਵਰਗਾ ਚਾਹੀਦਾ। ਸਿਰਫ ਲਾਲਚ।